ਇੰਡੀਅਨ ਲੋਕਾਂ ਨੂੰ ਇਹ ਇਹ ਪਤਾ ਹੈ ਕਿ ਮਰ ਗਿਆ ਬੰਦਾ, ਆਪਾਂ ਜਲਾਇਆ ਹੈ, ਉਹ ਹੁਣ ਉਹਦੀ ਆਤਮਾ ਭਟਕਦੀ ਹੈ, ਉਹ ਕਿਸੇ ਬਾਡੀ ਦੇ ਵਿੱਚ ਦੁਬਾਰਾ ਜਨਮ ਲਊ।
ਹੂੰ ਹੂੰ ਹੂੰ
ਇਸਲਾਮ ਦੇ ਵਿੱਚ ਇਹ ਹੈ ਵੀ ਬੰਦਾ ਮਰ ਗਿਆ, ਰੈਸਟ ਇਨ ਪੀਸ ਲਿਖਦੇ ਨਾ ਆਪਾਂ, ਵੀ ਉਹ ਰੈਸਟ ਕਰ ਰਿਹਾ ਉੱਥੇ, ਸੌਂ ਰਿਹਾ, ਹਾਂ, ਵੀ ਉਹਦੀ ਆਤਮਾ ਇਦਾਂ ਭਟਕਦੀ ਨਹੀਂ ਹੈ, ਉਹ ਪਈ ਹੈ ਇੱਕ ਜਗ੍ਹਾ।
ਹੂੰ ਅੱਛਾ, ਕਿਉਂਕਿ ਹਿੰਦੂ ਧਰਮ ਦੇ ਵਿੱਚ ਜਾਂ ਜਿੰਨਾ ਕੁ ਆਪਾਂ ਨੂੰ ਪਤਾ, ਹਿੰਦੂ ਧਰਮ ਹੋ ਗਿਆ, ਸਿੱਖ ਧਰਮ ਹੋ ਗਿਆ, ਆਪਾਂ ਆਦਮੀ ਨੂੰ ਜਲਾਉਂਦੇ ਆ, ਮੁਸਲਿਮ ਧਰਮ, ਈਸਾਈ ਧਰਮ ਦੇ ਵਿੱਚ ਦਫਨਾਉਂਦੇ ਆ। ਹੂੰ ਹੂੰ
ਇੱਥੇ ਕਹਿੰਦੇ ਨਾ ਫਲਾਣੇ ਦਾ ਤਾਇਆ, ਫਲਾਣੇ ਦਾ ਚਾਚਾ ਇਹਦੇ ਚ ਆਉਂਦਾ ਜੀ ਐ।
ਹੂੰ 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 ਹੂੰ।
ਉੱਥੇ ਤਾਂ ਇਸ ਗੱਲ ਨੂੰ ਕਹਿਣਾ ਕ੍ਰਾਈਮ ਹੈ, ਸਿੱਧਾ ਇਸਲਾਮ ਨੂੰ ਚੈਲੰਜ ਹੈ। ਹੁੰਦਾ ਇਸਲਾਮਿਕ ਮੁਲਕਾਂ 'ਚ
ਤਾਂ ਫਿਰ ਜਿੰਨ ਜਿੰਨ ਕੀ ਹੁੰਦਾ ਫਿਰ? ਜਿੰਨ ਵੱਖਰਾ ਭੂਤ ਆ ਗਿਆ, ਮਤਲਬ ਕਿ ਜਿੰਨ ਸਾਡੇ ਵੱਲ ਨਹੀਂ ਆਉਂਦੇ?
ਨਹੀਂ, ਭੂਤਾਂ ਦੀ ਕੈਟਾਗਰਾਈਜ਼ ਕੀਤੀ ਹੋਈ ਹੈ ਨਾ, ਕਲਾਸੀਫਿਕੇਸ਼ਨ। ਪਰ ਜਿਸ ਤਰ੍ਹਾਂ ਦਾ ਫੇਸਬੁੱਕ ਤੇ ਜਾਂ ਰੀਲਾਂ ਪਾ ਕੇ ਇੰਸਟਾ ਤੇ ਜਾਂ ਹੋਰ ਸੋਸ਼ਲ ਮੀਡੀਆ ਤੇ ਡਰਾਮਾ ਕੀਤਾ ਜਾਂਦਾ ਵੀ ਆਹ ਬਾਬੇ ਨੇ ਆਹ ਕਰਤਾ, ਪਿਛਲਾ ਤਾਂ ਆਪਾਂ ਕਿਸੇ ਦਾ ਵੀ ਦੱਸ ਸਕਦੇ ਹਾਂ।
ਹੂੰ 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 ਕਿਵੇਂ ਉਹ ਕਿਵੇਂ?
ਉਹ ਚਾਲੀ ਦਿਨ ਦਾ ਇੱਕ ਪਾਠ ਹੈ, ਭਗਤੀ ਹੈ, ਉਹ ਮੰਨ ਲਓ ਕਰਨੀ ਪੈਂਦੀ ਹੈ।
ਠੀਕ ਹੈ। ਤੁਹਾਡੇ ਕੋਲ ਆਉਂਦੇ ਨੇ ਲੋਕੀ?
ਬਿਲਕੁਲ, ਬਹੁਤ ਆਉਂਦੇ ਆ।
ਕੀ ਕਿਵੇਂ ਕੀ ਆਬਜ਼ਰਵ ਕਰਦੇ ਲੋਕਾਂ ਦੇ ਵਿੱਚ?
ਉਹ ਇੱਕ ਅਲੱਗ ਸਬਜੈਕਟ ਹੈ। ਮੈਨੂੰ ਇੰਨਾ ਹੀ ਪਤਾ ਵੀ ਪਾਵਰ ਹੁੰਦੀ ਹੈ, ਨੈਗੇਟਿਵ ਵੀ ਹੁੰਦੀ ਹੈ, ਪੋਜ਼ਿਟਿਵ ਵੀ ਹੁੰਦੀ ਹੈ।
ਹੂੰ ਹੂੰ
ਇਹ ਜ਼ਰੂਰੀ ਨਹੀਂ ਵੀ ਜੇ ਤੁਹਾਡੇ ਘਰ ਕੋਈ ਭੂਤ ਆ ਜਾਂ ਚੜੇਲ ਆ, ਜਿੰਨ ਆ, ਹਨਾ, ਸਲੇਡਾ।
ਇਹ ਹੁੰਦੇ ਆ ਵੈਸੇ, ਹੁੰਦੇ ਹੁੰਦੇ
ਇੰਡੀਆ 'ਚ ਭੂਤ ਹੁੰਦੇ ਆ ਜੀ, ਪਾਕਿਸਤਾਨ 'ਚ ਜਿੰਨ ਹੁੰਦੇ ਆ।
ਸੱਚੀ?
ਹਾਂਜੀ।
ਅੱਛਾ, ਤੇ ਮਤਲਬ ਮੈਨੂੰ ਲੱਗਿਆ ਵੀ ਇਹਨਾਂ ਦੇ ਵਿੱਚ ਵੀ ਕੋਈ ਮਤਲਬ ਭੇਦਭਾਵ ਆ।
ਹਾਂਜੀ, ਭੇਦਭਾਵ ਹੈ।
ਕਿਵੇਂ?
ਉਹ ਇਸ ਕਰਕੇ ਹੈ ਕਿ ਹਿੰਦੂ ਧਰਮ, ਸਿੱਖ ਧਰਮ, ਇਹ ਇਹ ਜੈਨ ਧਰਮ ਜਾਂ ਬੋਧੀ ਧਰਮ, ਹਨਾ, ਇੰਡੀਆ ਦੇ ਜਿਹੜੇ ਧਰਮ ਨੇ, ਜਿਹੜੇ ਇੰਡੀਅਨ ਓਰੀਜਨ ਦੇ ਨੇ।
ਹੂੰ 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 ਠੀਕ ਹੈ।
ਇਸਲਾਮ ਜਿਹੜਾ ਧਰਮ ਹੈ ਉਹ ਇੰਡੀਅਨ ਓਰੀਜਨ ਦਾ ਨਹੀਂ ਹੈ,
ਠੀਕ ਹੈ।
ਉਹ ਅਰਬਿਕ ਓਰੀਜਨ ਦਾ ਹੈ,
ਠੀਕ ਹੈ।
ਕਿਉਂਕਿ ਮੱਕਾ ਮਦੀਨਾ ਉੱਥੇ ਬੇਸਡ ਹੈ।
ਹੂੰ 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 ਹੂੰ
ਇੰਡੀਅਨ ਲੋਕਾਂ ਨੂੰ ਇਹ ਇਹ ਪਤਾ ਹੈ ਕਿ ਮਰ ਗਿਆ ਬੰਦਾ, ਆਪਾਂ ਜਲਾਇਆ ਹੈ, ਉਹ ਹੁਣ ਉਹਦੀ ਆਤਮਾ ਭਟਕਦੀ ਹੈ, ਉਹ ਕਿਸੇ ਬਾਡੀ ਦੇ ਵਿੱਚ ਦੁਬਾਰਾ ਜਨਮ ਲਊਗੀ,
ਹੂੰ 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 ਅੱਛਾ।
ਚਾਹੇ ਚੁਰਾਸੀ ਲੱਖ ਜੂਨ ਭੋਗ ਕੇ ਲਵੇ, ਚਾਹੇ ਜਦੇ ਹੀ ਲੈ ਲਵੇ, ਵੀ ਉਹ ਦੁਬਾਰਾ ਜਨਮ ਲੈਂਦਾ।
ਹੂੰ ਹੂੰ
ਇਸਲਾਮ ਦੇ ਵਿੱਚ ਇਹ ਹੈ ਵੀ ਬੰਦਾ ਮਰ ਗਿਆ, ਰੈਸਟ ਇਨ ਪੀਸ ਲਿਖਦੇ ਆ ਨਾ ਆਪਾਂ, ਵੀ ਉਹ ਰੈਸਟ ਕਰ ਰਿਹਾ ਉੱਥੇ, ਸੌਂ ਰਿਹਾ।
ਹੂੰ ਹੂੰ
ਇੱਕ ਦਿਨ ਜੱਜਮੈਂਟ ਦਾ ਦਿਨ ਆਊਗਾ,
ਅੱਛਾ।
ਉਦਣ ਅੱਲਾ ਨਿਆਂ ਕਰੂਗਾ ਸਾਰਿਆਂ ਦਾ। ਉਹ ਜਿਹਨੇ ਚੰਗੇ ਕੰਮ ਕੀਤੇ ਹੋਣਗੇ ਉਹਨਾਂ ਨੂੰ ਹੈਵਨ 'ਚ ਲੈ ਜਾਊਗਾ, ਜਿਨ੍ਹਾਂ ਨੇ ਮਾੜੇ ਕੰਮ ਕੀਤੇ ਹੋਣਗੇ ਉਹ ਹੈਲ 'ਚ ਜਾਣਗੇ, ਤੇ ਸਵਰਗ ਨਰਕ ਜਿਹਨੂੰ ਆਪਾਂ ਕਹਿੰਦੇ ਆ।
ਹੂੰ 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 ਹੂੰ
ਪਰ ਬੰਦਾ ਮੁੜ ਕੇ ਨਹੀਂ ਜੰਮਦਾ।
ਉਹ ਕਹਿੰਦੇ ਆ।
ਹਾਂ, ਵੀ ਉਹਦੀ ਆਤਮਾ ਏਦਾਂ ਭਟਕਦੀ ਨਹੀਂ ਹੈ, ਉਹ ਪਈ ਹੈ ਇੱਕ ਜਗ੍ਹਾ,
ਅੱਛਾ, ਸਾਈਡ ਤੇ ਹੋ ਗਿਆ ਬੰਦਾ।
ਹਿਸ ਸੋਲ ਸਟਿਲ here.
ਕਿਉਂਕਿ ਹਿੰਦੂ ਧਰਮ ਦੇ ਵਿੱਚ ਜਾਂ ਜਿੰਨਾ ਕੁ ਆਪਾਂ ਨੂੰ ਪਤਾ, ਹਿੰਦੂ ਧਰਮ ਹੋ ਗਿਆ, ਸਿੱਖ ਧਰਮ ਹੋ ਗਿਆ, ਆਪਾਂ ਆਦਮੀ ਨੂੰ ਜਲਾਉਂਦੇ ਆ, ਮੁਸਲਿਮ ਧਰਮ, ਈਸਾਈ ਧਰਮ ਦੇ ਵਿੱਚ ਦਫਨਾਉਂਦੇ ਆ।
ਹੂੰ
ਤੇ ਉਹ ਕਹਿੰਦੇ ਆ ਕਿ ਮਤਲਬ ਕਿਉਂਕਿ ਸਾਡੇ ਤੇ ਇਹ ਕਹਿੰਦੇ ਕਿ ਹਾਂ ਆਤਮਾ ਚਲ ਗਈ, ਕਿ ਜਦੋਂ ਸਰੀਰ ਸਰੀਰ ਛੱਡ ਕੇ ਆਤਮਾ ਚਲ ਗਈ, ਹੁਣ ਅੱਗੇ ਰੱਬ ਦੇਖਦਾ।
ਹੂੰ ਹੂੰ ਆਤਮਾ ਨੇ ਚੋਲਾ ਬਦਲ ਲਿਆ ਜਾਂ ਬਦਲਣਾ।
ਹਾਂ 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 ਹਾਂ
ਹਾਂ, ਗੀਤਾ 'ਚ ਕਿਹਾ ਗਿਆ ਵੀ ਕੋਈ ਮਰਦਾ ਨਹੀਂ ਹੈ, ਆਤਮਾ ਜਿਹੜੀ ਆ ਉਹ ਚੋਲਾ ਬਦਲਦੀ ਹੈ।
ਹੂੰ
ਇਸ ਕਰਕੇ ਆਪਣੇ ਇੱਥੇ ਭੂਤ ਹੁੰਦਾ,
ਅੱਛਾ।
ਉੱਥੇ ਜਿੰਨ ਕਿਹਾ ਜਾਂਦਾ ਇਸੇ ਚੀਜ਼ ਨੂੰ। ਵੀ ਸਾਡੇ ਵਾਲੇ ਨਹੀਂ ਕੋਈ ਪ੍ਰੋਬਲਮ ਹੈਗੀ।
ਹੂੰ ਹੂੰ ਹੂੰ
ਇੱਥੇ ਕਹਿੰਦੇ ਨਾ ਫਲਾਣੇ ਦਾ ਤਾਇਆ, ਫਲਾਣੇ ਦਾ ਚਾਚਾ ਇਹਦੇ ਚ ਆਉਂਦਾ ਜੀ ਆਏ।
ਹੂੰ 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 ਹੂੰ
ਉੱਥੇ ਤਾਂ ਇਸ ਗੱਲ ਨੂੰ ਕਹਿਣਾ ਕ੍ਰਾਈਮ ਹੈ, ਸਿੱਧਾ ਇਸਲਾਮ ਨੂੰ ਚੈਲੰਜ ਹੈ। ਇਸ ਕਰਕੇ ਉੱਥੇ ਕਿਹਾ ਜਾਂਦਾ ਵੀ ਜਿੰਨ ਮਗਰ ਲੱਗਿਆ ਇਹਦੇ।
ਕਿ ਆ ਅੱਛਾ, ਮੈਨੂੰ ਲੱਗੀ ਉੱਥੇ ਇਹ ਕਹਿੰਦੇ ਕਿ ਉਹ ਬੰਦਾ ਜਿਹੜਾ ਮੰਨ ਲਓ ਮਰ ਗਿਆ, ਉਹ ਤਾਂ ਵਿੱਚ ਹੀ ਆ, ਉਹ ਬਾਹਰ ਆ ਹੀ ਸਕਦਾ, ਉਹ ਤੁਹਾਡੇ 'ਚ ਕਿਵੇਂ ਆ ਗਿਆ?
ਹੂੰ ਉਹ ਆਪਦੀ ਜਗ੍ਹਾ ਤੇ ਸਟਿਲ ਹੈ।
ਉਹ ਇਹ ਕਹਿੰਦੇ ਆ।
ਹਾਂ, ਇਸ ਕਰਕੇ ਉੱਥੇ ਜਿੰਨ ਹੁੰਦਾ ਇਸਲਾਮਿਕ ਮੁਲਕਾਂ 'ਚ।
ਤੇ ਫਿਰ ਜਿੰਨ ਜਿੰਨ ਕੀ ਹੁੰਦਾ ਫਿਰ? ਜਿੰਨ ਵੱਖਰਾ ਭੂਤ ਆ ਗਿਆ, ਮਤਲਬ ਕਿ ਜਿੰਨ ਸਾਡੇ ਵੱਲ ਨਹੀਂ ਹੁੰਦੇ?
ਨਹੀਂ, ਭੂਤਾਂ ਦੀ ਕੈਟਾਗਰਾਈਜ਼ ਕੀਤੀ ਹੋਈ ਹੈ ਨਾ, ਕਲਾਸੀਫਿਕੇਸ਼ਨ ਅਲੱਗ-ਅਲੱਗ, ਵੀ ਆਹ ਆਹ ਕਲਾਸ ਹੈ, ਛਲੇਡਾ ਹੈ, ਆਹ ਭੂਤ ਹੈ, ਜਿੰਨ ਹੈ, ਆਹ ਪ੍ਰੇਤ ਹੈ, ਬਹੁਤ ਸਾਰੀਆਂ ਕੈਟਾਗਰੀਜ਼ ਨੇ।
ਅੱਛਾ ਜੀ। ਹੁਣ ਸ਼ਲੀ ਹਾਂ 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 ਤੁਹਾਡੇ ਕੋਲ ਆਉਂਦੇ ਨੇ ਲੋਕੀ?
ਬਿਲਕੁਲ, ਬਹੁਤ ਆਉਂਦੇ ਆ।
ਕੀ ਕਿਵੇਂ ਕੀ ਆਬਜ਼ਰਵ ਕਰਦੇ ਲੋਕਾਂ ਦੇ ਵਿੱਚ?
ਨਹੀਂ, ਐਕਚੁਅਲੀ ਮੈਂ ਇਹ ਦੇਖਦਾ ਹੁੰਨਾ ਵੀ ਬਹੁਤ ਸਾਰੇ ਲੋਕਾਂ ਨੂੰ ਮਾਨਸਿਕ ਰੋਗ ਹੈ, ਬਹੁਤ ਸਾਰੇ ਲੋਕਾਂ ਨੂੰ, ਪੰਜਾਹ ਪਰਸੈਂਟ ਲੋਕਾਂ ਨੂੰ ਮਾਨਸਿਕ ਰੋਗ ਹੁੰਦਾ।
ਪੰਜਾਹ ਵਹਿਮ।
ਹੂੰ ਸਾਈਕੈਟਰੀ ਦੇ ਪੇਸ਼ੈਂਟ ਹੁੰਦੇ ਆ ਉਹ।
ਹੂੰ ਠੀਕ ਹੈ,
ਤੇ ਪੰਜਾਹ ਪਰਸੈਂਟ ਲੋਕ ਜਿਹੜੇ ਹੁੰਦੇ ਆ ਉਹ ਐਕਚੁਅਲੀ ਉਸ ਨੈਗੇਟਿਵ ਜਾਂ ਪੋਜ਼ਿਟਿਵ ਪਾਵਰ ਤੋਂ ਅਫੈਕਟਡ ਹੁੰਦੇ ਆ।
ਮਤਲਬ ਇਹ ਗੱਲ ਹੁੰਦੀ ਹੈ।
ਬਿਲਕੁਲ ਹੁੰਦੀ ਹੈ, ਇਹਨੂੰ ਆਪਾਂ ਮੁਨਕਰ ਨਹੀਂ ਹੋ ਸਕਦੇ। ਪਰ ਜਿਸ ਤਰ੍ਹਾਂ ਦਾ ਫੇਸਬੁੱਕ ਤੇ ਜਾਂ ਰੀਲਾਂ ਪਾ ਕੇ ਇੰਸਟਾ ਤੇ ਜਾਂ ਹੋਰ ਸੋਸ਼ਲ ਮੀਡੀਆ ਤੇ ਡਰਾਮਾ ਕੀਤਾ ਜਾਂਦਾ ਵੀ ਆਹ ਬਾਬੇ ਨੇ ਆਹ ਕਰਤਾ, ਪਿਛਲਾ ਤਾਂ ਆਪਾਂ ਕਿਸੇ ਦਾ ਵੀ ਦੱਸ ਸਕਦੇ ਹਾਂ।
ਹੂੰ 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 ਕਿਵੇਂ ਉਹ ਕਿਵੇਂ?
ਉਹ ਚਾਲੀ ਦਿਨ ਦਾ ਇੱਕ ਪਾਠ ਹੈ, ਭਗਤੀ ਹੈ, ਉਹ ਮੰਨ ਲਓ ਕਰਨੀ ਪੈਂਦੀ ਹੈ।
ਠੀਕ ਹੈ। ਹੂੰ
ਤੁਹਾਡਾ ਪਿਛਲਾ, ਤੁਹਾਡਾ ਪਾਸਟ ਅਰੁਣ ਜੀ ਬੈਠੇ ਆ ਕੈਮਰੇ ਤੇ,
ਜੀ।
ਮੰਨ ਲਓ ਅਗਰ ਮੈਂ ਉਹ ਕੀਤੀ ਹੋਵੇ, ਮੈਂ ਸਾਰਾ ਕੁਝ ਦੱਸ ਦੂੰ ਇਹਨਾਂ ਦਾ। ਜਦੋਂ ਉਹ ਪਿਛਲਾ ਸਾਰਾ ਕੁਝ ਦੱਸ ਦਿੰਦਾ ਵੀ ਤੂੰ ਫਲਾਨੀ ਬੱਸ ਆਇਆ, ਫਲਾਨੀ ਬੁੜੀ ਨਾਲ ਤੂੰ ਪਿੰਡੋਂ ਚੜਿਆ ਤੇ ਤੇਰੀ ਜੇਬ 'ਚ ਇੰਨੇ ਰੁਪਈਏ ਆ, ਘਰੋਂ ਲੈ ਕੇ ਤੁਰਿਆ, ਫਲਾਨੀ ਰੇਹੜੀ ਤੇ ਤਾਂ ਜੂਸ ਪੀਤਾ, ਠੀਕ ਆ, ਆਪਾਂ ਨੂੰ ਐਂ ਲੱਗਦਾ ਵੀ ਇਹ ਅੱਗੇ ਵਾਲਾ ਵੀ ਕਰ ਦੂਗਾ, ਆਉਣ ਵਾਲਾ ਭਵਿੱਖ, ਫਿਊਚਰ।
ਹੂੰ ਹਾਂ ਹੂੰ ਫਿਰ ਅਸੀਂ ਵਿਸ਼ਵਾਸ ਕਰਦੇ ਉਹਦੇ। ਐਗਜ਼ੈਕਟ ਹੂੰ ਹੂੰ ਹੂੰ
ਉਹ ਜਦ ਕਿ ਉਹ ਫਿਊਚਰ ਬਾਰੇ ਕੱਖ ਨਹੀਂ ਕਰ ਸਕਦੇ ਹੁੰਦੇ, ਉਹ ਲੋਕਾਂ ਨੂੰ ਲੁੱਟਦੇ ਆ।
ਹੂੰ
ਇਹ ਕਹਿੰਦੇ ਆ ਵੀ ਬਸ ਤੇਰੀ ਪੂਜਾ ਸ਼ੁਰੂ ਕਰਤੀ, ਤੇਰਾ ਪਾਠ ਸ਼ੁਰੂ ਕਰਤਾ ਇੰਨੇ ਦਿਨ ਦਾ, ਹੁਣ ਤੂੰ ਆਹ ਕਰ। ਅਗਲੇ ਨੂੰ ਇਹੋ ਜਿਹਾ ਕੰਮ ਕਰ ਕਹਿ ਦੇਣਾ ਜਿਹੜਾ ਅਗਲਾ ਕਰ ਹੀ ਨਹੀਂ ਸਕਦਾ। ਬਾਅਦ ਚ ਅਗਲੇ ਨੂੰ ਕਹਿੰਦੇ ਆ ਵੀ ਇਹ ਤਾਂ ਹੁਣ ਤੇਰੀ ਗਲਤੀ ਆ, ਅਸੀਂ ਤਾਂ ਇੰਨਾ ਜ਼ੋਰ ਲਾਇਆ।
ਹੂੰ ਹਾਂਜੀ।
ਮੇਰੇ ਦਫ਼ਤਰ ਦੇ ਵਿੱਚ ਮੇਰੇ ਹਰ ਲੈਟਰ ਪੈਡ ਦੇ ਉੱਪਰ ਇਹ ਲਿਖਿਆ ਹੋਇਆ ਕਿ ਦਸ ਪਰਸੈਂਟ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੇ ਉੱਪਰ ਚਾਹੇ ਸੌ ਪਾ ਕਰ ਲਓ, ਉਹ ਅਸਰ ਨਹੀਂ ਕਰਦੇ।
ਅੱਛਾ।
ਉਹ ਦਸ ਪਰਸੈਂਟ ਕਿਹੜੇ ਐ, ਇਹ ਆਪਾਂ ਨੂੰ ਪਤਾ ਨਹੀਂ ਲੱਗ ਸਕਦਾ।
ਹੂੰ
ਇਸ ਕਰਕੇ ਭਾਈ ਆਪਣੇ ਪੈਸੇ ਖਰਚਣ ਤੋਂ ਪਹਿਲਾਂ ਆਪਦੇ ਵਿਵੇਕ ਦੀ, ਦਿਮਾਗ ਦੀ ਵਰਤੋਂ ਕਰੋ।
ਜੀ, ਜਿਹੜੇ ਉਪਾਅ ਹੁੰਦੇ ਆ।
ਮਤਲਬ ਮੇਰਾ ਮਤਲਬ ਹੁੰਦਾ ਵੀ ਕੋਈ ਬੰਦਾ ਧੋਖੇ 'ਚ ਨਾ ਰਹਿ ਜੇ।
ਹਾਂ। ਹੂੰ ਹੂੰ ਹੂੰ।
ਸਾਫ਼ ਤੇ ਸਪਸ਼ਟ ਗੱਲ ਹੈ।
ਤੁਸੀਂ ਉਹ ਤੁਸੀਂ ਵੀਡੀਓ ਬਣਾਇਆ ਕਰੋ ਤੇ ਜਿਹੜੇ ਲੋ- ਬਹੁਤ ਲੋਕ ਬਣਾਉਂਦੇ ਆ ਜੀ, ਤੂੰ ਤੁਹਾਨੂੰ ਤਾਂ ਨੌਲੇਜ ਬੜੀ ਆ, ਤੁਸੀਂ ਵੀ ਬਣਾਇਆ ਕਰੋ।
ਨਹੀਂ, ਮੈਨੂੰ ਕੋਈ ਟਾਈਮ ਹੀ ਨਹੀਂ ਹੁੰਦਾ। ਪੰਦਰਾਂ ਦਿਨ ਦੀ ਤਾਂ ਆਫਿਸ 'ਚ ਵੇਟਿੰਗ ਆ, ਜਿਹੜਾ ਅੱਜ ਫੀਸ ਪਾਉਂਦਾ ਉਹਦਾ ਪੰਦਰਵੇਂ ਦਿਨ ਨੰਬਰ ਆਉਂਦਾ।
ਹਾਂ ਹਾਂ, ਇੱਕ ਦਾ ਟਾਈਮ ਕੱਢਿਆ ਕਰੋ, ਅਸੀਂ ਵੀ ਦੇਖੀਏ ਕਿ ਗੋਪਾਲ ਜੀ ਵੀਡੀਓ ਤੇ ਬਣਾਉਂਦੇ ਨੇ, ਸਾਨੂੰ ਵੀ ਪਤਾ ਲੱਗੇ। ਤੁਸੀਂ ਤਾਂ।
ਤੁਸੀਂ ਵੀ ਆ ਜਾਇਆ ਕਰੋ, ਤੁਸੀਂ ਬਣਾ ਲਿਆ ਕਰੋ।